ਨਾਮ ਕੀ ਹੈ ਜੀ ਤੁਹਾਡਾ?
ਕਰਨੈਲ ਸਿੰਘ।
ਕਿਹੜੀ ਜਗ੍ਹਾ ਤੋਂ ਤੁਸੀਂ? ਪਿੰਡ ਦਾ ਨਾਮ ਕੀ ਹੈ ਜੀ?
ਪਿੰਡ ਖੇਲਾ।
ਪਿੰਡ ਖੇਲਾ। ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ ਜੀ?
ਪ੍ਰੋਬਲਮ ਮੈਨੂੰ ਸੀ ਗੋਡੇ ਤਾਂ ਮੇਰੇ ਦੁਖਦੇ ਸੀਗੇ, ਤਾਂ ਜਾਨੀ ਰਸੌਲੀਆਂ ਸੀ ਗੋਡਿਆਂ 'ਚ।
ਗੋਡਿਆਂ 'ਚ ਰਸੌਲੀ, ਦੋਨੇ ਗੋਡਿਆਂ 'ਚ ਰਸੌਲੀਆਂ ਸੀ?
ਹਾਂ, ਇੱਕ 'ਚ ਛੋਟੀ ਜਿਹੀ ਸੀ।
ਠੀਕ ਹੈ।
ਇੱਕ 'ਚ ਵੱਡੀ ਸੀ।
ਠੀਕ ਹੈ ਜੀ।
ਤੇ ਹੋਰ ਮੈਨੂੰ ਪ੍ਰੋਬਲਮ ਸੀ ਆਹ, ਜਾਣੀ ਕਿ ਇੱਥੇ ਦਰਦ ਮੇਰੇ ਪੈਣਾ।
ਹੋਰ ਕੀ ਪ੍ਰੋਬਲਮ ਸੀ ਤੁਹਾਨੂੰ? ਕੁੱਲੇ 'ਚੋਂ ਦਰਦ ਉੱਠਦਾ ਸੀ?
ਆਹ ਕੁੱਲੇ ਤੋਂ ਉੱਠਣਾ ਤੇ ਐ ਹੋਣਾ, ਮੈਂ ਮਾੜਾ ਮੋਟਾ ਇੱਦਾਂ ਜਾਣੀ ਕਿ ਤੇਲ ਤੂਲ ਲਾ ਕੇ ਮਲ ਲੈਣਾ।
ਇਹ ਕਿੰਨੀ ਕੁ ਪ੍ਰੋਬਲਮ ਸੀ ਇਹ ਤੁਹਾਡੀ ਜਿਹੜੀ ਦਰਦ ਵਾਲੀ ਸੀ ਇਹ?
ਦਰਦ ਵਾਲੀ ਥੋੜਾ ਚਿਰ ਤੋਂ ਹੋਈ ਆ ਇਹ।
ਨਹੀਂ, ਪ੍ਰੋਬਲਮ ਕਿੰਨੀ ਕੁ, ਤਕਲੀਫ ਕਿੰਨੀ ਕੁ ਹੁੰਦੀ ਸੀ ਤੁਹਾਨੂੰ?
ਤਕਲੀਫ ਕਾਫੀ ਹੁੰਦੀ। ਮੈਂ ਕਹਿੰਦਾ ਸੀ ਵੀ ਪਤਾ ਨਹੀਂ ਕੀ ਹੋ ਜਾਣਾ, ਇਹ ਦਰਦ ਪੈਂਦਾ ਸੀ ਜ਼ਿਆਦਾ।
ਕੁਛ ਨਾ ਕੁਛ ਹੋਰ ਹੀ ਨਾ ਬਣ ਜੇ, ਡਰ ਸੀ।
ਹੋਰ ਹੀ ਨਾ ਕੁਛ ਬਣ ਜਾਏ।
ਠੀਕ ਹੈ।
ਉਦੋਂ ਬਾਅਦ ਫਿਰ ਕੁਛ
ਇੱਕ ਜਿਵੇਂ ਤੁਹਾਨੂੰ ਕਬਜ਼ ਦੀ ਪ੍ਰੋਬਲਮ ਵੀ ਸੀ?
ਹਾਂ, ਕਬਜ਼ ਵੀ ਜਾਣੀ ਰਹਿੰਦੀ ਸੀ।
ਠੀਕ ਹੈ।
ਮੈਂ ਮੈਡੀਕਲ ਤੋਂ ਦਵਾਈ ਦੂਈ ਲਿਆ ਕੇ ਖਾ ਕੇ ਤਾਂ ਹੋ ਜਾਣਾ ਕੰਮ।
ਕੋਈ ਨਾ ਕੋਈ ਦਵਾਈ ਲੈਣੀ ਪੈਂਦੀ ਸੀ ਪੇਟ ਸਾਫ਼ ਕਰਨ ਲਈ।
ਹਾਂ, ਲੈਣੀ ਪੈਂਦੀ ਸੀ।
ਠੀਕ ਹੈ। ਤੁਹਾਡੀ ਏਜ ਕਿੰਨੀ ਆ ਬਾਪੂ ਜੀ? ਉਮਰ ਕਿੰਨੀ ਹੈ ਇਸ ਵਕਤ?
ਉਮਰ ਮੇਰੀ 99 ਸਾਲ ਦੀ ਆ ਹੁਣ।
99 ਸਾਲ ਦੀ ਉਮਰ ਆ ਤੁਹਾਡੀ। ਹੁਣ ਜਿਵੇਂ ਆਪਣੇ ਤੁਸੀਂ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਤੁਹਾਨੂੰ ਕੀ ਰਿਜ਼ਲਟ ਆਇਆ? ਜਿਹੜੀਆਂ ਰਸੌਲੀਆਂ ਗੋਡੇ ਦੀਆਂ, ਇਹਨਾਂ ਤੇ ਕੋਈ ਫਰਕ ਪਿਆ ਇਹ ਚੀਜ਼ ਨਾਲ?
ਹਾਂ, ਇਹਦੇ ਨਾਲ ਜਾਣੀ ਕਿ ਬਿਲਕੁਲ ਹੀ ਖਤਮ ਹੋ ਗਈ।
ਰਸੌਲੀਆਂ ਬਿਲਕੁਲ ਹੀ ਖਤਮ ਹੋ ਗਈਆਂ ਦੋਨੇ ਗੋਡਿਆਂ 'ਚ?
ਖਤਮ ਹੋ ਗਈਆਂ ਜਾਣੀ ਕਿ।
ਤੇ ਜਿਹੜੇ ਤੁਹਾਡੇ ਦਰਦ ਦੀ ਪ੍ਰੋਬਲਮ ਸੀ ਜੀ?
ਉਹ ਵੀ ਖਤਮ ਹੋ ਗਈ।
ਦਰਦ ਤੁਹਾਡੇ ਹੁਣ ਉੱਠਦਾ ਨਹੀਂ ਹੈਗਾ?
ਨਹੀਂ।
ਕਬਜ਼ ਜੀ ਤੁਹਾਡੀ?
ਹਾਂ, ਕਬਜ਼ ਜਾਣੀ ਕਿ ਕਿਸੇ ਮਾੜੀ ਮੋਟੀ ਜੇ ਕੋਈ ਖਾਣ ਪੀਣ ਦੇ ਨਾਲ ਹੋਈ ਆ ਤੇ ਦੂਏ ਦਿਨ ਠੀਕ ਹੋ ਗਈ।
ਬਈ ਵੀ ਕਬਜ਼ ਦੀ ਪ੍ਰੋਬਲਮ ਤੁਹਾਡੀ ਪਹਿਲਾਂ ਦਵਾਈ ਲੈ ਕੇ ਆਉਂਦੀ ਸੀ, ਹੁਣ ਉਹ ਠੀਕ ਆ?
ਹਾਂ, ਠੀਕ ਆ।
ਹੁਣ ਆਟੋ ਆ ਜਾਂਦੀ ਆ।
ਇਹ ਜਿਸ ਵਕਤ ਮੈਂ ਜੂਸ ਇਹ ਸ਼ੁਰੂ ਕੀਤਾ ਤੇ ਉਦੋਂ ਤੋਂ ਹੀ ਜਾਣੀ ਕਿ ਮੇਰਾ ਬਿਲਕੁਲ ਕਬਜ਼ ਦਾ ਖਤਮ ਹੋ ਗਿਆ।
ਖਤਮ ਹੀ ਹੋ ਗਿਆ, ਉਸ ਤੋਂ ਬਾਅਦ ਕਬਜ਼ ਨਹੀਂ ਆਈ?
ਨਹੀਂ, ਕਬਜ਼।
ਹੁਣ ਤੁਹਾਨੂੰ ਪੀਤੇ ਨੂੰ ਵੀ 4-5 ਮਹੀਨੇ ਹੋ ਗਏ।
ਤੇ ਮੇਰਾ ਖਿਆਲ ਹੈ ਹਾਂ, 4-5 ਮਹੀਨੇ ਹੋ ਗਏ।
ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਈ ਕਬਜ਼ ਦੀ ਵੀ?
ਨਹੀਂ।
ਜਿਵੇਂ ਅੱਜ ਪਰਿਵਾਰਾਂ ਦੇ ਰਸੌਲੀ ਵਗੈਰਾ ਹੁੰਦੀ ਆ, ਜਿਵੇਂ ਤੁਹਾਡੇ ਵੀ, ਤੁਸੀਂ ਡਾਕਟਰ ਦੀ ਸਲਾਹ ਲਈ ਸੀ, ਕੀ ਕਹਿ ਰਹੇ ਸੀ ਡਾਕਟਰ ਦੇ ਬਾਰੇ?
ਡਾਕਟਰ ਕਹਿੰਦੇ ਵੀ ਆਪਰੇਸ਼ਨ ਹੋਣਾ।
ਆਪਰੇਸ਼ਨ ਨਾਲ ਹੀ ਕੱਢ
ਹਾਂ, ਆਪਰੇਸ਼ਨ ਦੇ ਨਾਲ ਰਸੌਲੀਆਂ ਕੱਢ ਦਿਆਂਗੇ।
ਰਸੌਲੀਆਂ ਕੱਢ ਦਿਆਂਗੇ।
ਹਾਂ, ਮੈਂ ਕਿਹਾ ਡਾਕਟਰ ਸਾਹਿਬ ਵੀ ਖਰਚਾ ਕਿੰਨਾ ਕੁ ਆ ਜਾਊਗਾ? ਕਹਿੰਦਾ ਵੀ 10,000 ਰੁਪਈਆ ਆ ਜਾਣਾ।
ਵੀ 10,000 ਕੱਲੀਆਂ ਰਸੌਲੀਆਂ ਕੱਢਣ ਕੱਢਣ ਤੇ ਖਰਚਾ।
ਕੱਢਣ ਦਾ ਹੀ।
ਠੀਕ ਹੈ।
ਤੇ ਮੈਂ ਕਿਹਾ ਕੋਈ ਨਹੀਂ, ਥੋੜਾ ਜਿਹਾ ਟਾਈਮ ਲੰਘ ਲੈਣ ਦਿਓ, ਮੈਂ ਆਣ ਕੇ ਕਢਾ।
ਜਿਵੇਂ ਅੱਜ ਲੋਕਾਂ ਦੇ ਪ੍ਰੋਬਲਮਾਂ ਹੈਗੀਆਂ, ਹੋਰ ਵੀ ਕਾਫੀ ਪਰਿਵਾਰਾਂ ਦੀਆਂ ਚੀਜ਼ਾਂ ਹੈਗੀਆਂ, ਰਸੌਲੀਆਂ ਕਿਸੇ ਦੇ ਕਿਤੇ ਬਣ ਜਾਂਦੀ ਹੈ, ਕਦੇ ਕਿਤੇ ਬਣ ਜਾਂਦੀ ਹੈ।
ਹਾਂ।
ਉਹਨਾਂ ਪਰਿਵਾਰਾਂ ਨੂੰ ਤੁਸੀਂ ਕੀ ਸਲਾਹ ਦੇਣਾ ਵੀ ਤੁਹਾਡਾ ਪਰਸਨਲ ਐਕਸਪੀਰੀਅੰਸ ਕੀ ਕਹਿਣਾ ਹੈਗਾ ਵੀ ਉਹਨਾਂ ਨੂੰ ਇਹ ਵਰਤ ਲੈਣਾ ਚਾਹੀਦਾ?
ਹਾਂ, ਇਹ ਜੂਸ ਵਰਤ ਲੈਣਾ ਚਾਹੀਦਾ।
ਵੀ ਰਸੌਲੀਆਂ ਨਿਕਲ ਜਾਣਗੀਆਂ।
ਰਸੌਲੀਆਂ ਵੀ ਕਈ ਜਾਣੀ ਕਿ ਹੋਰ ਵੀ ਜਿਹੜੀਆਂ ਮਾੜੀਆਂ ਮੋਟੀਆਂ ਹੈਗੀਆਂ, ਉਹ ਵੀ ਠੀਕ ਹੋ ਜਾਂਦਾ ਬੰਦਾ।
ਓਕੇ ਜੀ, thank you ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।